ਜਨੂਨ ਪੈਦਾ ਕਰੋ ਸਰੀਰ 'ਚ। ਵੈਰੀ ਗੁੱਡ। ਗਾਂਹ ਮਿਸਤਰੀ ਵੀ ਜਨੂਨ ਪੈਦਾ ਕਰੀ ਜਾਂਦਾ, ਤਾਂ ਬੈਠਾ ਉੱਥੇ। ਮੁੜਕੋ ਮੁੜਕੀ ਹੋਈ ਜਾਂਦੀ ਜਵਾਨੀ ਮੇਰੇ punjab ਦੀ। ਹੁਣ ਕਿੰਨੀ ਹੁਮਸ ਹੋਈ ਪਈ ਹੈ, ਲੱਖੇ ਦਾ ਚਿਹਰਾ ਦੱਸਦਾ। ਇੱਥੇ ਵੀ ਕਦੋਂ ਵੀ ਕਿਸੇ ਵੀ ਵਕਤ ਮੀਂਹ ਆ ਸਕਦਾ। ਲੈਂਟਰ ਦੀ ਤਿਆਰੀ ਹੋ ਰਹੀ ਹੈ। ਇੱਥੇ ਜਮਾਂ ਮੀਂਹ ਹੈ ਨਹੀਂ, ਬੂੰਦ ਵੀ ਨਹੀਂ। ਤੇ ਸਾਡਾ ਜਿੱਥੇ ਅਸੀਂ ਰਹਿੰਦੇ ਹਾਂ ਘਰ, ਇੱਥੋਂ ਮਸਾਂ ਕੋਈ 200-300 ਮੀਟਰ ਦੂਰ ਹੋਣਾ, ਉੱਥੇ ਮੀਂਹ ਪਈ ਜਾਂਦਾ ਸੀ, ਦੇਖ ਲਓ। ਸਾਡੀ ਸੁਸਾਇਟੀ ਦੇ ਨਾਲ ਛੋਟਾ ਜਿਹਾ ਪਿੰਡ ਰਾਏਪੁਰ ਕਲਾਂ, ਜਿਹੜੇ ਤੇ ਦੁਕਾਨਾਂ ਦੁਕਾਨਾਂ ਪਾ ਕੇ ਸੰਭਾਲ ਕੇ ਪੈਸਾ ਵਧੀਆ। ਹੁਣ ਕਈਆਂ ਨੇ ਵਿਚਾਰਿਆਂ ਨੇ ਵਧੀਆ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ ਮਹਿੰਗੀਆਂ ਮਹਿੰਗੀਆਂ, ਉਹ ਫਿਰ ਐਂ ਪੈਸੇ ਨੇ ਅਕਸਰ ਤਾਂ ਖਤਮ ਹੋਣਾ ਹੀ ਹੋਣਾ। ਮਿਸਤਰੀ ਦਾ ਤੁਹਾਨੂੰ ਪਤਾ ਹੀ, ਜਦੋਂ ਘਰ ਪੈਂਦਾ ਹੋਵੇ ਫਿਰ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ। ਪਰ ਜਿਹੜਾ ਰਾਧਾ ਸਵਾਮੀ ਦਾ ਡੇਰਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਮੈਨੂੰ ਤਾਂ ਵਧੀਆ ਲੱਗਦਾ ਆ, ਮਤਲਬ ਉਹਦੇ 'ਚ ਨਾ ਬੂਟੇ ਬੜੇ ਲੱਗੇ ਹੁੰਦੇ ਆ, ਹਰਿਆਲੀ ਬੜੀ ਹੁੰਦੀ ਹੈ। ਆਪਾਂ ਕਹਿੰਦੇ ਨੇ ਸੋਹਲ ਹੋ ਗਏ, ਸੋਹਲ ਤਾਂ ਗੱਲਾਂ ਬਾਅਦ ਦੀਆਂ ਦੋਸਤੋ, ਮੌਸਮ ਸੱਚੀ ਬਦਲ ਰਿਹਾ, ਦਿਨੋਂ ਦਿਨ ਗਰਮੀ ਵੱਧ ਰਹੀ ਹੈ। 50 50 48 48 ਡਿਗਰੀ ਟੈਂਪਰੇਚਰ ਹੋਣਾ ਮਾੜੀ ਮੋਟੀ ਗੱਲ ਨਹੀਂ, ਇਹ ਖਤਰਾ ਹੈ। ਤੇ ਚੇਤਾਵਨੀਆਂ ਪਹਿਲਾਂ ਹੀ ਆਪਾਂ ਨੂੰ ਹਜੇ ਵੀ ਸੰਭਾਲ ਲਈਏ ਆਪਾਂ, ਦਰਖਤ ਲਾਓ ਵੱਧ ਤੋਂ ਵੱਧ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਖੂਬਸੂਰਤ ਬਲੌਗ ਦੇ ਵਿੱਚ। ਅੱਜ ਤਾਂ ਮੀਂਹ ਦੀ ਤਿਆਰੀ ਹੈ ਬਸ, 7 ਵਜੇ ਵਾਲੀ ਸਾਈਡ ਤਾਂ ਮੈਨੂੰ ਲੱਗਦਾ ਮੀਂਹ ਪਈ ਵੀ ਜਾਂਦਾ ਵੇ। ਆਹਾ, ਕਿਆ ਹਵਾ ਚੱਲ ਰਹੀ ਹੈ ਠੰਡੀ ਠੰਡੀ। ਆਹ ਵੇਖੋ, ਇੱਥੇ ਵੀ ਕਦੋਂ ਵੀ ਕਿਸੇ ਵੀ ਵਕਤ ਮੀਂਹ ਆ ਸਕਦਾ। ਰੱਬ ਨੇ ਫਰਿਆਦ ਸੁਣ ਹੀ ਲਈ। ਬਸ ਅੱਜ ਆਏ ਦਿਨ ਪਾ ਲਏ, ਮੁੜ ਕੇ 2-3 ਦਿਨ ਬ੍ਰੇਕ ਲਾ ਲਏ ਰੱਬ, ਮੁੜ ਕੇ ਆਏ ਲੈਂਟਰ ਪੈਣਾ, ਇਹ ਵੀ ਕੰਮ ਜ਼ਰੂਰੀ ਹੈ। ਮੌਸਮ ਔਸਮ, ਝੋਨੇ ਨੂੰ ਵੀ ਨਜ਼ਾਰਾ ਆ ਜਾਊਗਾ। ਬਾਕੀ ਪਿੰਡ ਪਤਾ ਨਹੀਂ ਕੀ ਹਾਲਾਤ ਹੈ, ਤੁਸੀਂ ਦੱਸ ਦਿਓ ਵੀ ਮੀਂਹ ਦੀ ਕੀ ਕਹਾਣੀ ਹੈ, ਪਿੰਡ ਪੈ ਰਿਹਾ ਕਿ ਨਹੀਂ ਪੈ ਰਿਹਾ। ਇੱਥੇ ਤਾਂ ਤੁਹਾਡੇ ਸਾਹਮਣੇ ਹਾਲਾਤ ਤੜਕੇ ਤੜਕੇ ਦੇ 7 ਵਜੇ ਆ, 7 ਵਜੇ ਦਾ ਨਜ਼ਾਰਾ ਤੁਸੀਂ ਦੇਖੋ। ਬਾਕੀ ਚਾਹ ਚੂਹ ਪੀ ਕੇ ਫਰੈਸ਼ ਫਰੁਸ਼ ਹੋ ਕੇ ਫਿਰ ਤੁਹਾਡੇ ਰੂਬਰੂ ਹੁੰਦੇ ਆ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਪਲਾਟ ਤੇ, ਤੇ ਮਿਸਤਰੀ ਨੇ ਕੰਮ ਵਾਹਵਾ ਖਿੱਚਤਾ, ਲੈਂਟਰ ਦੀ ਤਿਆਰੀ ਹੋ ਰਹੀ ਹੈ। ਜਿਹੜੀ ਇੱਟ ਲਾਈ ਸੀ ਆਪਾਂ 27 ਰੁਪਏ ਵਾਲੀ, ਉਹ ਵੀ ਮਿਸਤਰੀ ਨੇ ਵਧੀਆ ਲਾਈ ਹੈ। ਹੋਰ ਲੱਖੇ? ਲੱਖਾ ਯਾਰ ਆਪਣਾ ਸਰੀਏ ਦਾ ਕੰਮ ਕਰਦਾ, ਪੂਰਾ ਮਾਹਰ ਬੰਦਾ। ਆਹ ਵਾਲੀ ਇੱਟ ਤੁਸੀਂ ਦੇਖੋ, ਇਹਦੇ ਵਿੱਚ ਹਜੇ ਵਾਈਟ ਸੀਮੈਂਟ ਭਰਿਆ ਜਾਊਗਾ, ਫਿਰ ਉਦੋਂ ਵੀ ਸੋਹਣੀ ਬਣ ਜਾਊਗੀ ਇਹ। ਬਾਕੀ ਇੱਧਰ ਐਂ ਲਾਉਂਦੇ ਆ, ਦੇਖੋ, ਵਿੱਚ ਲੰਘਣ ਨੂੰ ਥਾਂ ਨਹੀਂ ਛੱਡਦੇਗੇ, ਬਾਲੀਆਂ ਬੋਲੀਆਂ ਪੂਰੀਆਂ ਲਾ ਰੱਖੀਆਂ ਸੀ। ਹੁਣ ਵਿੱਚ ਕਿਹੜਾ ਵੜਨ ਨੂੰ ਥਾਂ ਨਹੀਂ ਤੇ ਨਹੀਂ ਤੁਹਾਨੂੰ ਦਿਖਾਉਂਦੇ। ਪਲੇਟਾਂ ਇਹਨਾਂ ਨੇ ਐਂ ਲਾਈਆਂ ਹੋਈਆਂ ਵੇ, ਕੋਈ ਮੋਰੇ ਮੂਰੇ ਨਹੀਂ ਛੱਡੇ, ਕੁਛ ਨਹੀਂ, ਸਿੱਧਾ ਕੰਮ ਹੈ। ਤੇ ਬਾਕੀ ਹੋ ਜਾਣ ਦੋ ਤਿਆਰ, ਫਿਰ ਤੁਹਾਨੂੰ ਦਿਖਾਵਾਂਗੇ।
ਆਹ 27 ਰੁਪਏ ਲੀਟਰ ਦੀ ਸਫਾਈ ਵੇਖੋ ਤੁਸੀਂ, ਬਹੁਤ ਵਧੀਆ ਸਫਾਈ ਆਈ ਹੈ। ਬਾਕੀ ਇਹਦੇ ਵਿੱਚ ਵਾਈਟ ਸੀਮੈਂਟ ਭਰਿਆ ਗਿਆ, ਫੇਰ ਵੇਖੋ ਤੁਸੀਂ, ਇਹਦੇ ਤੇ ਕੋਈ ਰੰਗ ਨਹੀਂ ਮਾਰਨਾ, ਕੋਈ ਪਾਲਸ਼ ਨਹੀਂ, ਸਿੱਧੀ ਇੱਟਾਂ ਹੀ ਹੁੰਦੀ ਹੈ ਇਹ। ਲਓ ਵੀ ਦੋਸਤੋ, ਇਧਰ ਲੱਖੇ ਵਰਗੇ ਕਰ ਰਹੇ ਸਰੀਆ ਸਿੱਧਾ, ਜਿਹੜਾ ਕੱਲ ਆਪਾਂ ਲਿਆਂਦਾ ਹੈ। ਆਵੇ ਮੁੜਕੋ ਮੁੜਕੀ ਹੋਈ ਜਾਂਦੀ ਜਵਾਨੀ ਮੇਰੇ ਪੰਜਾਬ ਦੀ। ਚੱਲ ਵੀ ਚੱਲ, ਜ਼ੋਰ ਲਗਾ ਕੇ। ਇਹਦੇ 'ਚ ਵਲ ਵੁਲ ਨਹੀਂ ਪੈਂਦਾ ਤਾਂ ਪੂਰੇ ਸਿੱਧੇ ਹੁੰਦੇ ਨਾ ਲੱਖੇ ਯਾਰ। ਆਹ ਨਜ਼ਾਰਾ ਸਰੀਏ ਦਾ, ਵਾਕਈ ਘੈਂਟ ਆ ਕੰਮ। ਤੇ ਬਾਕੀ ਆਹ ਲੈਂਥਾਂ ਲਾ ਕੇ ਗਏ ਆ ਕੱਲ ਉਹ। ਆਹ ਸੀ, ਬਾਕੀ ਕੁਛ ਘਟਿਆ ਵਧਿਆ ਤਾਂ ਮੌਕੇ ਤੇ ਮੰਗਾ ਲਾਂਗੇ, ਨਹੀਂ ਵੇਸਟ ਵਾਲਾ ਹੁੰਦਾ ਸੀ। ਇਹਨਾਂ ਨੂੰ ਆਖਿਆ ਵੀ ਜਿੰਨੀ ਸਾਨੂੰ ਲੋੜ ਹੋਈ ਅਸੀਂ ਮੌਕੇ ਤੇ ਮੰਗਾ ਲਿਆ ਕਰਾਂਗੇ, ਉਨਾ ਹੀ ਭੇਜ ਦਿਆ ਕਰੋ। ਜਿਵੇਂ ਆਹ ਪਹਿਲਾਂ ਦਾ ਪਿਆ, ਚਲੋ ਇਹ ਤਾਂ ਹੁਣ ਕੰਮ ਤਾਂ ਲਿਆ ਜਾਊਗਾ, ਪਰ ਐਂ ਆ ਵੀ ਹੁਣ ਇਹ ਮੈਨੂੰ ਲੱਗਦਾ ਕੋਈ ਮਹੀਨੇ ਵਾਂਗੂ ਪਿਆ ਰਿਹਾ ਤਾਂ ਵੇਸਟੇਜ ਜ਼ਿਆਦਾ ਹੁੰਦੀ ਹੈ। ਹੁਣ ਅਸੀਂ ਇਹਨਾਂ ਨੂੰ ਆਖਿਆ ਵੀ ਮੌਕੇ ਤੇ ਜਿੰਨਾ ਮੰਗਾਵਾਂਗੇ ਉਨਾ ਭੇਜ ਦਿਆ ਕਰੋ, ਤਾਂ ਕਰਕੇ। ਤੇ ਆਹ ਸਰੀਆ ਜਿਹੜਾ ਕੱਲ੍ਹ ਲਿਆਂਦਾ ਆਪਾਂ, ਤੇ ਬਾਕੀ ਜੇ ਘਟਿਆ ਵਧਿਆ ਤਾਂ ਫਿਰ ਉਹਨੂੰ ਫੋਨ ਕਰ ਦਾਂਗੇ, ਨਾਲ ਹੀ ਆ ਆਪਣਾ ਬੇਲੀ ਹਰਮਨ ਬਾਈ, ਤੇ ਮਿੰਟ 'ਚ ਹੀ ਭੇਜ ਦਿੰਦਾ। ਤੇ ਵੇਖ ਲਓ ਵੀ ਆਹ ਸਰੀਏ ਸਿੱਧੇ ਕਰੇ ਆ, ਲੱਗਦਾ ਨਹੀਂ ਵੀ ਵਿੱਚ ਵਿੰਗ ਬਲਾਵਾ ਹੁੰਦਾ ਸੀ। ਪੂਰੇ ਘੈਂਟ ਸਰੀਏ ਆ, ਲਚਕ ਵੀ ਆ, ਸਭ ਕੁਝ ਹੈ। ਬਾਕੀ ਟਾਟਾ ਦਾ ਸਿਰਾ ਹੀ ਆ, ਤੁਹਾਨੂੰ ਪਤਾ ਹੀ ਹੈ। ਟਾਟਾ ਦੇ ਸਰੀਏ ਦੀਆਂ ਗੱਲਾਂ ਤਾਂ ਸਾਰੇ ਕਿਤੇ ਹੁੰਦੀਆਂ। ਟਾਟਾ ਦਾ ਜਿਹੜਾ ਓਨਰ ਉਹ ਵੀ ਚੰਗਾ, ਟਾਟਾ ਦੀਆਂ ਗੱਡੀਆਂ ਵੀ ਸਿਰਾ ਹੈ। ਜਿਵੇਂ ਟਾਟਾ ਦੀਆਂ ਗੱਡੀਆਂ, ਜੈਗੁਆਰ ਵੀ ਟਾਟਾ ਦੀ ਹੈ, ਰੇਂਜ ਰੋਵਰ ਵੀ ਟਾਟਾ ਦੀ ਹੈ। ਟਾਟਾ ਵੀ ਸਿਰਾ ਹੈ, ਲੱਖਾ ਵੀ ਟਾਟਾ ਦਾ। ਕਹੀਂ ਲੱਖਿਆ? ਲੱਖਾ ਜਾਲ ਬੰਨਣ ਦਾ ਪੂਰਾ ਮਾਹਰ ਹੈ। ਕੜੇ ਕੁੜੇ ਸਾਰੇ ਕੱਲ ਲੱਖੇ ਨੇ ਬਣਾਏ ਆ। ਲੱਖੇ, ਕਿੰਨਾ ਟਾਈਮ ਲੱਗ ਗਿਆ ਸੀ ਬਾਈ
ਇਹਨੂੰ?
ਇਹ ਕੜਿਆਂ ਦੇ?
5-6 ਘੰਟੇ ਲੱਗ ਗਏ ਜੀ।
5-6 ਘੰਟੇ, ਵੈਰੀ ਗੁੱਡ ਯਾਰ। ਤੇ ਗਰਮੀ ਕਿੰਨੀ ਕੁ ਸੀ?
ਗਰਮੀ ਬਹੁਤ ਹੈ।
ਬਾਕੀ ਦੋਸਤੋ, ਇੱਕ ਗੱਲ ਹੋਰ, ਸਾਡੇ ਨਾਲ ਝੇੜ ਬੜੀ ਹੋਈ। ਦੇਖੋ ਤੁਸੀਂ, ਇੱਥੇ ਜਮਾਂ ਮੀਂਹ ਹੈ ਨਹੀਂ, ਬੂੰਦ ਵੀ ਨਹੀਂ, ਤੇ ਸਾਡਾ ਜਿੱਥੇ ਅਸੀਂ ਰਹਿੰਦੇ ਹਾਂ ਘਰ, ਇੱਥੋਂ ਮਸਾਂ ਕੋਈ 200-300 ਮੀਟਰ ਦੂਰ ਹੋਣਾ, ਉੱਥੇ ਮੀਂਹ ਪਈ ਜਾਂਦਾ ਸੀ। ਦੇਖ ਲਓ, ਹੈਂ, ਵੱਟ ਨਾਲ ਵੱਟ ਛੱਡਣ ਵਾਲੀ ਗੱਲ ਹੀ ਹੈ। ਦੇਖ ਲੈ ਹੁਣ ਕਿੰਨੀ ਹੁਮਸ ਹੋਈ ਪਈ ਹੈ, ਲੱਖੇ ਦਾ ਚਿਹਰਾ ਦੱਸਦਾ। ਮਿਹਨਤਾਂ ਕਰਨੀਆਂ ਸੌਖੀਆਂ ਨਹੀਂ ਦੋਸਤੋ, ਐ ਮਿਹਨਤਾਂ ਕਰਨੀਆਂ, ਪਸੀਨਾ ਬਹਾਉਣਾ ਪੈਂਦਾ। ਫਿਰ ਘਰ ਬੰਨੇ ਜਾਂਦੇ ਆ। ਕਹਿਣੀ ਲੱਖੇ, ਜਨੂਨ ਪੈਦਾ ਕਰੋ ਸਰੀਰ 'ਚ। ਵੈਰੀ ਗੁੱਡ। ਗਾਂਹ ਮਿਸਤਰੀ ਵੀ ਜਨੂਨ ਪੈਦਾ ਕਰੀ ਜਾਂਦਾ, ਤਾਂ ਬੈਠਾ ਉੱਥੇ ਮਿਸਤਰੀ ਪੂਰਾ। ਚਲੋ ਵੀ ਦੋਸਤੋ, ਹੁਣ ਜਾ ਕੇ ਬ੍ਰੇਕਫਾਸਟ ਕਰਦੇ ਆਂ, ਫਿਰ ਤੁਹਾਡੇ ਰੂਬਰੂ ਹੁੰਨੇ ਆ। ਇਹ ਆ ਦੋਸਤੋ ਸਾਡੀ ਸੁਸਾਇਟੀ ਦੇ ਨਾਲ ਛੋਟਾ ਜਿਹਾ ਪਿੰਡ ਰਾਏਪੁਰ ਕਲਾਂ, ਤੇ ਇੱਥੇ ਡਾਕਟਰ ਆ। ਇਹ ਡਾਕਟਰ ਹੀ ਬੜੇ ਮਸ਼ਹੂਰ ਆ, ਜਦੋਂ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ ਤਾਂ ਸਾਰੇ ਡਾਕਟਰ ਕੋਲੇ ਆਉਂਦੇ ਆ, ਤੇ ਵਧੀਆ ਕੰਮ ਕਾਰ ਡਾਕਟਰ ਸਾਹਿਬ ਦਾ। ਪਿੰਡ ਦੀ ਸੱਥ ਜੀ ਹੈ ਇਹ, ਤੇ ਸਾਹਮਣੇ ਕਰਿਆਨੇ ਦੀ ਦੁਕਾਨਾਂ, ਜੇ ਕੋਈ ਰਾਸ਼ਨ ਰੂਸ਼ਨ ਦੀ ਲੋੜ ਹੁੰਦੀ ਹੈ ਤਾਂ ਉਹ ਸਾਹਮਣੇ ਦੁਕਾਨ ਹੈ। ਤੇ ਬਾਕੀ ਇੱਥੇ ਪੀਜੀ ਬਹੁਤ ਹੈ, ਤੇ ਜ਼ਿਆਦਾਤਰ ਇੱਥੇ ਆਪਣੇ ਭਰਾ, ਮੁਸਲਮਾਨ ਭਰਾ ਹੀ ਰਹਿੰਦੇ ਆ, ਉਹਨਾਂ ਨੇ ਪੀਜੀ ਪੂਜੀ ਬਣਾਏ ਹੋਏ ਆ। ਤੇ ਬਾਕੀ ਢਾਬੇ ਬਣੇ ਹੋਏ ਛੋਟੇ ਛੋਟੇ, ਕਿਉਂਕਿ ਇੱਥੇ ਲੇਬਰ ਬਹੁਤ ਰਹਿੰਦੀ ਹੈ ਨਾ, ਆਸੇ ਪਾਸੇ ਕੰਮ ਚੱਲਦਾ ਹੈ, ਤਾਂ ਕਰਕੇ ਫਿਰ ਉਹਨਾਂ ਨੂੰ ਇੱਥੇ ਕਮਰਾ ਮਿਲਦਾ। ਉਹ ਖਾਣਾ ਇੱਥੇ ਦੁੱਧ ਦੁੱਧ ਲੈ ਕੇ ਜਾਈਦਾ, ਉਹ ਦੁਕਾਨ ਆ ਗਈ ਸਾਹਮਣੇ।
ਵਧੀਆ ਛੋਟਾ ਜਿਹਾ ਪਿੰਡ, ਨਜ਼ਾਰੇਦਾਰ। ਤੇ ਆਹ ਬਾਕੀ ਇੱਧਰ ਵੀ ਬਣੀ ਜਾਂਦੀਆਂ, ਪੀਜੀ ਪੂਜੀ ਬਣਨਗੇ ਇੱਧਰ ਵੀ, ਬਾਕੀ ਦੁਕਾਨਾਂ ਦਕੂਨਾਂ। ਤੇ ਛੋਟੇ ਛੋਟੇ ਪਿੰਡ ਹੈ, ਜ਼ਮੀਨਾਂ ਜਮੂਨਾਂ ਤੁਹਾਨੂੰ ਪਤਾ ਹੀ ਕਰੋੜਾਂ ਕਰੋੜਾਂ ਦੇ ਕਿੱਲੇ ਹੈ। ਨਜ਼ਾਰੇ ਲੈਂਦੇ ਆ ਤਾਂ ਛੋਟਾ ਛੋਟਾ ਕੰਮ ਸੈੱਟ ਕਰਕੇ ਆਪਦਾ ਬੈਠੇ ਆ। ਸਭ ਤੋਂ ਜ਼ਿਆਦਾ ਇੱਥੇ ਪੀਜੀ ਬਣ ਰਹੇ ਆ, ਬਹੁਤ ਜ਼ਿਆਦਾ, ਜਿੰਨੇ ਵੀ ਕਹਿ ਦਈਏ। ਬਾਕੀ ਦੋਸਤੋ ਆਪਣੇ ਜਿਵੇਂ ਘਰ ਦੇ ਨੇੜੇ ਇੱਥੇ ਆਹ ਦੁਕਾਨ ਵੀ, ਇੱਥੋਂ ਸਾਰਾ ਕੁਝ ਮਿਲਦਾ। ਭਾਵੇਂ ਤੁਸੀਂ ਰੰਗ ਲੈ ਲਓ, ਭਾਵੇਂ ਪਾਈਪਾਂ ਲੈ ਲਓ, ਨਾਲੇ ਵਧੀਆ ਕੁਆਲਿਟੀ ਦੀਆਂ ਪੌੜੀਆਂ ਲੈ ਲਓ, ਕੁਛ ਹੀ ਲੈ ਲਓ, ਪਾਈਪ ਲੈ ਲਓ ਪਾਣੀ ਵਾਲੀ ਜਾਂ ਦੂਜਾ ਫਿਟਿੰਗ ਵਾਲਾ ਸਮਾਨ ਲੈ ਲਓ, ਆਲ ਰਾਊਂਡਰ ਦੁਕਾਨ ਹੀ ਹੈ ਜਮਾਂ, ਕੁਛ ਹੀ ਲੈ ਲਓ, ਹਰੇਕ ਚੀਜ਼ ਬੰਦਾ ਸਹੀ ਰੇਟ ਤੇ ਦਿੰਦਾ। ਬਾਕੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹਨਾਂ ਨੇ ਦੁਕਾਨਾਂ ਤਾਂ ਵੈਸੇ ਪਾਈਆਂ ਹੋਈਆਂ, ਕੰਮ ਕਾਰ ਇਹਨਾਂ ਦਾ ਸੈੱਟ ਹੈ, ਜ਼ਮੀਨਾਂ ਵਧੀਆ ਇਹਨਾਂ ਦੀਆਂ ਆਈਆਂ ਹੋਈਆਂ ਤੇ ਪੈਸਾ ਚੰਗਾ ਹੈ। ਬਸ ਐਂ ਆ ਵੀ ਜਿਹੜੇ ਤਾਂ ਦੁਕਾਨਾਂ ਦੁਕਾਨਾਂ ਪਾ ਕੇ ਸੰਭਾਲ ਕੇ ਪੈਸਾ ਵਧੀਆ। ਹੁਣ ਕਈਆਂ ਨੇ ਵਿਚਾਰਿਆਂ ਨੇ ਵਧੀਆ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ ਮਹਿੰਗੀਆਂ ਮਹਿੰਗੀਆਂ, ਉਹ ਫਿਰ ਐਂ ਪੈਸੇ ਨੇ ਅਕਸਰ ਤਾਂ ਖਤਮ ਹੋਣਾ ਹੀ ਹੋਣਾ। ਪਰ ਕਈ ਬੰਦੇ ਆਪਦਾ ਜਿਹੜਾ ਬਿਜ਼ਨਸ ਆ ਉਹ ਸੈੱਟ ਕਰ ਗਏ। ਤੇ ਇਹ ਉਹਨਾਂ ਜਿਹੜੇ ਬੰਦੇ ਬਿਜ਼ਨਸ ਸੈੱਟ ਕਰੀ ਬੈਠੇ। ਹੁਣ ਨੇੜੇ ਨੇੜੇ ਤੁਸੀਂ ਵੇਖ ਲਓ ਵੀ ਸਾਰਾ, ਜੇ ਕੋਈ ਇਹੋ ਜਿਹਾ ਸਮਾਨ ਲੈਣਾ ਜਾਂ ਤੁਸੀਂ ਕੋਈ ਸ਼ਟਰਿੰਗ ਦਾ ਸਮਾਨ ਲੈਣਾ, ਤੇ ਕਈ ਤੁਹਾਨੂੰ ਕਰਿਆਨੇ ਦੀ ਦੁਕਾਨਾਂ ਬੜੀਆਂ ਸੋਹਣੀਆਂ ਸ਼ੋਰੂਮ ਬਣਾਈ ਬੈਠੇ ਆ, ਤੇ ਸਾਰੇ ਲੋਕਲ ਬੰਦਿਆਂ ਦੀਆਂ ਹੋਣਗੀਆਂ ਤਕਰੀਬਨ। ਬਸ ਐਂ ਚੱਲੀ ਜਾਂਦਾ ਕੰਮ ਕਾਰ ਦਿਮਾਗ ਨਾਲ। ਤੇ ਨਹੀਂ ਪੈਸਾ ਤਾਂ ਭਾਵੇਂ ਜਿੰਨਾ ਮਰਜ਼ੀ ਹੋਵੇ ਉਹ ਤਾਂ ਲੱਗ ਹੀ ਜਾਂਦਾ ਹੁੰਦਾ। ਸਾਲ 'ਚ ਨਹੀਂ, 2 ਸਾਲਾਂ 'ਚ ਨਹੀਂ, 10 ਸਾਲਾਂ 'ਚ ਲੱਗ ਜੂ, 20 'ਚ ਲੱਗ ਜੂ, ਲੱਗਣਾ ਹੀ ਲੱਗਣਾ। ਪੈਸੇ ਨੇ ਤਾਂ ਮੁੱਕਣਾ ਹੀ ਮੁੱਕਣਾ। ਜੇ ਸੰਭਾਲ ਲਓਗੇ ਤਾਂ ਸਾਰੀ ਜ਼ਿੰਦਗੀ ਖਾ ਲਓਗੇ। ਖਾਣ ਵਾਲੇ ਬੰਦੇ ਤਾਂ ਮਾੜੇ ਮੋਟੇ ਰੁਪਈਏ ਦੇ ਵਿਆਜ ਨਹੀਂ ਪੈਸੇ ਖਾ ਲੈਂਦੇ ਆ, ਤੇ ਜਿਹੜੇ ਨਹੀਂ ਖਾਣੇ ਭਾਈ ਉਹਦੇ ਕੋਲ ਤਾਂ ਜਿੰਨਾ ਹੋਵੇ ਉਨਾ ਹੀ ਘੱਟ ਹੈ। ਬਾਕੀ ਤੁਸੀਂ ਆਪ ਸਿਆਣੇ ਹੋ। ਚਲੋ ਹੁਣ ਕਰਦੇ ਹਾਂ ਕੰਮ ਕਾਰ, ਸ਼ਾਇਦ ਜਾਣਾ ਅਸੀਂ ਸੋਹਾਣਾ ਸਾਹਿਬ, ਦੇਖਦੇ ਹਾਂ। ਹਾਂਜੀ ਦੋਸਤੋ, ਅਸੀਂ ਆਏ ਸੀ ਸੋਹਾਣਾ ਸਾਹਿਬ, ਸੋਹਾਣੇ ਪਿੰਡ, ਥੋੜ੍ਹਾ ਕੰਮ ਕਾਰ ਸੀ ਮਿਸਤਰੀ ਦਾ। ਤੁਹਾਨੂੰ ਪਤਾ ਹੀ ਘਰ ਪੈਂਦਾ ਹੋਵੇ ਫਿਰ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ। ਹੁਣ ਲੈਣ ਆਏ ਸੀ ਪੀਓਪੀ ਦੇ ਗੱਟੇ। ਇੱਧਰ ਆ ਗਿਆ ਜੀ ਹਸਪੀਟਲ ਤੇ ਆ ਗਿਆ ਗੁਰੂ ਘਰ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਕੀ ਬਈ ਬੈਲਟਾਂ ਬੁਲਟਾਂ ਲਾਉਣੀਆਂ ਬਹੁਤ ਜ਼ਰੂਰੀ ਹੈ ਡਰਾਈਵਿੰਗ ਸਮੇਂ, ਭਾਵੇਂ ਤੁਸੀਂ ਕਿਤੇ ਫਿਰਦੇ ਹੋ, ਭਾਵੇਂ ਘਰ ਦੇ ਨੇੜੇ ਹੋ, ਦੂਰ ਹੋ, ਕਿਉਂਕਿ ਇਹਦੇ 'ਚ ਚਲਾਨ ਦਾ ਚੱਕਰ ਨਹੀਂ ਹੁੰਦਾ, ਸੇਫਟੀ ਤੁਹਾਡੀ ਆਪਦੀ ਹੈ। ਤਾਂ ਕਰਕੇ ਆਪਣੀ ਤਾਂ ਆਦਤ ਬਣੀ ਵੀ ਹੈ, ਕਾਰ 'ਚ ਬੈਠੋ ਤੇ ਬੈਲਟ ਲਾਓ। ਤੇ ਸਾਹਮਣੇ ਆ ਗਈਆਂ ਜੀ ਲਾਈਟਾਂ ਤੇ ਨਾਲ ਹੀ ਹੈ ਜੀ ਐਸਐਸਪੀ ਦਫ਼ਤਰ। ਇਹ ਸੈਕਟਰ ਦੋਸਤੋ ਨਾਲ ਡੇਰਾ ਆ ਗਿਆ, ਦੇਖ ਲਓ ਤੁਸੀਂ, ਰਾਧਾ ਸਵਾਮੀ ਦਾ ਡੇਰਾ, ਇਹ ਬਹੁਤ ਵੱਡਾ ਡੇਰਾ ਹੈ। ਮੇਰੇ ਹਿਸਾਬ ਨਾਲ ਇੱਕ ਸੈਕਟਰੀ ਲਈ ਬੈਠੇ ਹੋਣੇ ਆ। ਤੇ ਇਹਦੇ ਦੂਜੇ ਪਾਸੇ ਆਉਂਦੀ ਹੈ ਜੀ ਗੋਦਰੇਜ ਦੀ ਏਜੰਸੀ, ਉਹ ਵੀ ਐਡੀ ਵੱਡੀ ਹੈ, ਗੱਲਾਂ ਹੀ ਛੱਡ ਦਿਓ, ਉਹਦੇ 'ਚ ਵੀ ਇੱਕ ਸੈਕਟਰ ਹੈ। ਪਰ ਜਿਹੜਾ ਰਾਧਾ ਸਵਾਮੀ ਦਾ ਡੇਰਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਮੈਨੂੰ ਤਾਂ ਵਧੀਆ ਲੱਗਦਾ ਆ, ਮਤਲਬ ਉਹਦੇ 'ਚ ਨਾ ਬੂਟੇ ਬੜੇ ਲੱਗੇ ਹੁੰਦੇ ਆ, ਹਰਿਆਲੀ ਬੜੀ ਹੁੰਦੀ ਹੈ। ਅੱਛਾ, ਬੂਟੇ ਤਾਂ ਲੱਗੇ ਲੱਗੇ, ਨਾਲ ਉਹਨਾਂ ਦੀ ਕਟਿੰਗ, ਘਾਹ ਦੀ ਸਫਾਈ, ਇੱਕ ਪੱਤਾ ਵੀ ਤੁਹਾਨੂੰ ਘਾਹ ਤੇ ਨਹੀਂ ਮਿਲੂਗਾ, ਐਡੇ ਮਤਲਬ ਮੇਨਟੇਨ ਕਰਦੇ ਆ ਉਹਨੂੰ। ਤੇ ਜਦੋਂ ਆਪਾਂ ਕਿਤੇ ਧਾਰਮਿਕ ਸਥਾਨ ਤੇ ਜਾ ਕੇ ਕਰਦੇ ਤਾਂ ਆਪਣੇ ਘਰੇ ਵੀ ਕਰੀਏ, ਆਪਾਂ ਆਪਦੇ ਆਲੇ ਦੁਆਲੇ ਵੀ ਕਰੀਏ। ਕੁੱਤਾ ਵੀ ਆਦੇ ਪੂਛ ਮਾਰ ਕੇ ਬਹਿੰਦਾ ਹੈ, ਤੇ ਆਪਾਂ ਨੂੰ ਆਪਦੇ ਆਲੇ ਦੁਆਲੇ ਦੀ ਸਫਾਈ ਵੀ ਬਹੁਤ ਜ਼ਰੂਰੀ ਹੈ, ਉਹ ਵੀ ਕਰਨੀ ਚਾਹੀਦੀ ਹੈ। ਤੇ ਜਿਵੇਂ ਹੁਣ ਗਰਮੀ ਵੱਧ ਰਹੀ ਹੈ ਨਾ, ਆਪਾਂ ਕਹਿੰਦੇ ਨੇ ਸੋਹਲ ਹੋ ਗਏ, ਸੋਹਲ ਤਾਂ ਗੱਲਾਂ ਬਾਅਦ ਦੀਆਂ ਦੋਸਤੋ, ਮੌਸਮ ਸੱਚੀ ਬਦਲ ਰਿਹਾ, ਦਿਨੋਂ ਦਿਨ ਗਰਮੀ ਵੱਧ ਰਹੀ ਹੈ, ਆਏ ਸੀਜ਼ਨ 'ਚ ਗਰਮੀ ਵੱਧਦੀ ਹੈ, ਤੁਸੀਂ ਨੋਟ ਕਰ ਲਿਓ।
ਮਤਲਬ ਫੀਲ ਲਾਈਕ ਜ਼ਿਆਦਾ ਹੁੰਦਾ ਬੰਦੇ ਨੂੰ, ਟੈਂਪਰੇਚਰ ਭਾਵੇਂ ਓਨਾ ਹੀ ਹੋਵੇ ਤੇ ਪਰ ਫੀਲ ਲਾਈਕ ਬਹੁਤ ਹੁੰਦਾ। ਹੁਣ ਤੁਸੀਂ ਵੇਖ ਲਓ, 50 50, 48 48 ਡਿਗਰੀ ਟੈਂਪਰੇਚਰ ਹੋਣਾ ਮਾੜੀ ਮੋਟੀ ਗੱਲ ਨਹੀਂ, ਇਹ ਖਤਰਾ ਹੈ। ਤੇ ਚੇਤਾਵਨੀਆਂ ਪਹਿਲਾਂ ਹੀ ਆਪਾਂ ਨੂੰ ਹਜੇ ਵੀ ਸੰਭਾਲ ਲਈਏ ਆਪਾਂ। ਦਰਖਤ ਲਾਓ ਵੱਧ ਤੋਂ ਵੱਧ। ਤੁਸੀਂ ਵੇਖ ਲਓ ਵੀ chandigarh ਦੇ ਵਿੱਚ ਮੌਸਮ ਦਾ ਵੈਸੇ ਫਰਕ ਹੁੰਦਾ, ਇੱਕ ਮੀਂਹ ਜ਼ਿਆਦਾ ਪੈਂਦੇ ਇੱਥੇ। ਮੀਂਹ ਕਿਉਂ ਜ਼ਿਆਦਾ ਪੈਂਦੇ ਤੁਹਾਨੂੰ ਪਤਾ ਹੀ ਵੀ ਇੱਥੇ ਦਰਖਤ ਬਹੁਤ ਲੱਗੇ ਆ। ਤੇ ਜਿਵੇਂ ਜਿਵੇਂ ਇੱਕ ਗੱਲ ਹੋਰ ਤਾਂ ਮੈਂ video ਤੜਕੇ ਪਾਈ, ਤੁਸੀਂ ਵੇਖ ਲਓ ਸਾਡੇ ਵਾਲੇ ਪਾਸੇ ਮਤਲਬ ਮੀਂਹ ਆ ਤਾਂ ਗਿਆ ਪਰ ਓਨਾ ਨਹੀਂ ਆਇਆ। ਪਰ ਤੁਸੀਂ ਦੇਖੋ ਵੀ mohali ਵਾਲੇ ਪਾਸੇ ਮੀਂਹ ਪੈ ਰਿਹਾ ਸੀ, ਜ਼ਿਆਦਾ ਪੈਂਦਾ, chandigarh ਵਾਲੇ ਪਾਸੇ ਹੋਰ ਜ਼ਿਆਦਾ ਪੈਂਦਾ, ਪੰਚਕੂਲੇ ਵਾਲੇ ਪਾਸੇ ਹੋਰ ਪੈਂਦਾ। ਜੀਰਕਪੁਰ ਰਹਿੰਦੇ ਸੀ ਅਸੀਂ, ਉੱਥੇ ਬਥੇਰਾ ਮੀਂਹ ਪੈਂਦਾ ਸੀ। ਉਹ ਐਂ ਨਾਲ ਪਹਾੜ ਆ ਗਏ, ਪਹਾੜ ਆ, ਹਰਿਆਲੀ ਹੈ, ਫਰਕ ਬਹੁਤ ਪੈਂਦਾ ਇਸ ਚੀਜ਼ ਨਾਲ। ਤੇ ਤਾਂ ਕਰਕੇ ਜ਼ਿੰਦਗੀ ਨੂੰ ਹਰਾ ਭਰਾ ਬਣਾਓ। ਦੂਜੀ ਵਾਰੀ ਜ਼ਿੰਦਗੀ ਮਿਲਦੀ ਨਹੀਂ, ਕੱਲ੍ਹ ਨੂੰ ਮਿਲਣੀ ਹੈ ਨਹੀਂ ਮਿਲਣੀ, ਇਹ ਸਭ ਗੱਲਾਂ ਵੀ ਦੁਨੀਆ ਦੇ ਤਾਂ ਕੀ ਹੁੰਦਾ ਕਿਸੇ ਨੇ ਕੁਛ ਨਹੀਂ ਵੇਖਿਆ। ਜਿਉਂਦੇ ਜੀ ਜੋ ਤੁਸੀਂ ਜੀ ਰਹੇ ਹੋ ਇਹੀ ਤੁਹਾਡੀ ਜ਼ਿੰਦਗੀ ਹੈ। ਤੇ ਇਹਨੂੰ ਤੁਸੀਂ ਕਿਵੇਂ ਬਤੀਤ ਕਰਨਾ ਇਹ ਤੁਸੀਂ ਸੋਚਣਾ, ਚੰਗੇ ਢੰਗ ਨਾਲ ਕਿ ਮਾੜੇ ਢੰਗ ਨਾਲ, ਇਹ ਤੁਹਾਡੀ ਸੋਚ ਹੈ। ਤੇ ਜੇ ਆਪਾਂ, ਹਾਂ ਵੀ ਜੇ ਆਪਾਂ ਲਾ ਲਓ ਹਿਸਾਬ ਵੀ ਇੱਕ ਬੂਟਾ ਲਾ ਕੇ ਆਪਾਂ ਜੇ ਉਹਨੂੰ ਵੱਡਾ ਕਰ ਲੈਂਦੇ ਹਾਂ, ਸਮਝ ਲਓ ਆਪਾਂ ਜ਼ਿੰਦਗੀ ਸਫਲ ਹੈ।
ਆਉਣ ਵਾਲੀਆਂ ਪੀੜ੍ਹੀਆਂ।
ਇੱਕ ਬੂਟਾ ਹੀ ਲਾ ਲਓ, ਇੱਕ ਬੂਟਾ ਕਿੱਡਾ ਕੁ ਹੁੰਦਾ ਹੈ? ਕਿੰਨੇ ਕਰੋੜ ਆਬਾਦੀ ਆਪਣੇ ਦੇਸ਼ ਦੀ, punjab ਦੀ ਕਿੰਨੀ ਆਬਾਦੀ ਹੈ, ਤਾਂ ਸਭ ਨੂੰ ਇੱਕ ਇੱਕ ਬੂਟਾ ਤਾਂ ਘੱਟੋ ਘੱਟ ਲਾਉਣਾ ਚਾਹੀਦਾ ਆਪਦੀ ਜ਼ਿੰਦਗੀ 'ਚ। ਤੇ ਊਂ ਵੀ ਆਪਾਂ ਵਿਹਲੇ ਫਿਰਦੇ ਰਹਿੰਦੇ ਹਾਂ, ਤੇ ਕੁਦਰਤ ਨਾਲ ਜੁੜੋ, ਕੁਦਰਤ ਨੂੰ ਪਿਆਰ ਕਰੋ, ਫੇਰ ਵੇਖਿਓ ਗਰਮੀ ਕਿੱਧਰ ਜਾਂਦੀ ਹੈ। ਤੇ ਆਹੀ ਟਾਈਮ ਹੈ ਕੁਦਰਤ ਨੂੰ ਬਚਾਉਣ ਦਾ, ਆਪਦੀ ਜ਼ਿੰਦਗੀ ਨੂੰ ਬਚਾਉਣ ਦਾ। ਜ਼ਿੰਦਗੀ ਤਾਂ ਫੇਰ ਰਹੂਗੀ ਨਾ ਜੇ ਕੁਦਰਤ ਸਹੀ ਰਹੂਗੀ ਤਾਂ। ਹੁਣ ਬਿਮਾਰੀਆਂ ਵਧੀ ਜਾਂਦੀਆਂ, ਕਿਉਂ ਵੱਧਦੀਆਂ? ਇਹੀ ਕਾਰਨ ਆ।
ਪਾਣੀ ਵੀ ਖਰਾਬ,
ਹਾਂ, ਪਾਣੀ ਵੀ ਖਰਾਬ ਹੋ ਗਿਆ, ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੋਇਆ ਪਿਆ ਬਾਈ ਜੀ। ਪਾਣੀ ਤਾਂ ਤੁਸੀਂ ਐਂ ਵੇਖ ਲਓ ਵੀ ਪੀਣ ਵਾਲਾ ਪਾਣੀ ਤਾਂ ਰਹਿਣਾ ਨਹੀਂ ਜੇ ਆਹੀ ਹਾਲਾਤ ਰਹੇ ਤਾਂ। ਹਾਂ, ਗੰਦਾ ਤੁਸੀਂ ਵੇਖ ਲਓ।
ਗੰਦਾ ਹੋਈ ਜਾਂਦਾ,
ਹੁਣ ਤੁਸੀਂ ਲਾ ਲਓ ਹਿਸਾਬ ਵੀ ਜਿਹੜਾ ਆਪਣਾ ਆਹ ਝੋਨਾ ਲਾਉਣੇ ਆਪਾਂ, ਝੋਨਾ ਵੀ ਲਾਉਣੇ ਆਪਾਂ, ਪਾਣੀ ਹੁਣ ਦੇਖ ਲਓ ਕਿੰਨੇ ਡੂੰਘੇ ਜਾਈ ਜਾਂਦੇ ਆ, ਡੂੰਘੇ ਵੀ ਜਾਈ ਜਾਂਦੇ ਤੇ ਪਾਣੀ ਚੰਗੇ ਵੀ ਨਹੀਂ, ਕਿੰਨੇ ਖਾਰੇ ਹੋ ਗਏ ਪਾਣੀ। ਤਾਂ ਕਰਕੇ ਇਹਨੂੰ ਬਚਾ ਲਓ, ਤੁਹਾਡੇ ਹੱਥ 'ਚ ਬਚਾਉਣਾ, ਅਗਾਂਹ ਤੁਹਾਡੀ ਮਰਜ਼ੀ ਹੈ। ਹੁਣ ਮੈਂ ਬਾਹਲਾ ਵੱਡਾ ਵਿਗਿਆਨੀ ਤਾਂ ਹੈ ਨਹੀਂ ਜਾਂ ਕੋਈ ਬਾਹਲਾ ਵੱਡਾ ਸਾਇੰਟਿਸਟ ਹਾਂ, ਬਸ ਦਿਲ 'ਚ ਗੱਲਾਂ ਸੀਗੀਆਂ। ਆਪਾਂ ਬੂਟੇ ਲਾਏ ਆ, ਬਹੁਤ ਲਾਏ ਆ, ਮੈਂ ਤਾਂ ਐਵੇਂ ਕਹਿ ਦਈਏ ਲਾਉਂਦਾ ਪਾਣੀ ਪਾਉਂਦਾ ਰਿਹਾ ਉਹਨਾਂ ਨੂੰ, ਲੋਕਾਂ ਨੇ ਘਰਾਂ 'ਚ ਲਾਏ ਸੀ, ਲੋਕਾਂ ਨੇ ਬਾਹਰ 'ਚ ਲਾਏ ਸੀ, ਉੱਥੇ ਹੀ ਪਾਣੀ ਪਾਉਂਦਾ ਰਿਹਾ ਮੈਂ ਜਿੰਨਾ ਟਾਈਮ ਮੈਂ ਫ੍ਰੀ ਸੀ, ਜਿੰਨਾ ਟਾਈਮ ਮੈਂ ਪਾਣੀ ਪਾ ਸਕਦਾ ਸੀਗਾ। ਅਗਾਂਹ ਆਪਾਂ ਲਾ ਸਕਦੇ ਸੀ, ਥੋੜ੍ਹੇ ਦਿਨ ਪਾਣੀ ਪਾ ਸਕਦੇ ਸੀ, ਅਗਾਂਹ ਤਾਂ ਹੁੰਦਾ ਸਾਹਮਣਾ ਜਿਹਦੇ ਬਾਹਰ 'ਚ ਲੱਗਿਆ ਉਹਨੇ। ਤੇ ਜੇ ਆਪਾਂ ਇਹੀ ਕੰਮ ਨਹੀਂ ਕਰ ਸਕਦੇ ਫਿਰ ਆਪਾਂ ਬਿਲਕੁਲ ਖਤਮ ਹੈ। ਸਹੀ ਗੱਲ ਆ, ਆਉਣ ਵਾਲੇ ਬੱਚੇ, ਨਸਲਾਂ ਆਪਣੀਆਂ, ਉਹ ਵੀ ਕੀ ਆਖਣਗੀਆਂ ਆਪਾਂ ਨੂੰ, ਹਾਂ ਸਾਰਾ ਖਰਾਬ ਕਰਕੇ।
ਸਾਰਾ ਖਰਾਬ ਕਰ ਗਏ।
ਇਹਦਾ ਨਸਲਾਂ ਵੀ ਤਾਂ ਤੰਦਰੁਸਤ ਆਉਣਗੀਆਂ ਜੇ ਆਪਾਂ ਇਹ ਚੀਜ਼ ਸੰਭਾਲਾਂਗੇ। ਇਹ ਵੀ ਗੱਲ ਤਾਂ ਦਿਮਾਗ 'ਚ ਰੱਖਿਓ ਆਪਦੇ।
ਉਵੇਂ ਪੈਦਾ ਹੋਣਗੇ।
ਹਾਂ ਹਾਂ, ਉਵੇਂ ਪੈਦਾ ਹੋਣਗੇ ਨਹੀਂ, ਅਗਾਂਹ ਤੁਹਾਡੇ ਹੱਥ 'ਚ ਆਪਦਾ ਭਵਿੱਖ, ਆਪਦਾ ਆਪਦੇ ਜਵਾਕਾਂ ਦਾ ਭਵਿੱਖ। ਤੇ ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਭਾਗੋ ਮਾਜਰੇ। ਭਾਗੋ ਮਾਜਰੇ ਮਾੜਾ ਮੋਟਾ ਸਮਾਨ ਲੈਣਾ ਹੈ, ਸਾਡੇ ਘਰ ਦੇ ਜਮਾਂ ਨੇੜੇ ਹੀ ਹੈ। ਤੇ ਫਿਰ ਅੱਜ ਕੰਮਕਾਰ ਬਹੁਤ ਸੀ, ਤਾਂ ਕਰਕੇ ਜ਼ਿਆਦਾ ਬਲੌਗ ਨਹੀਂ ਬਣਾਇਆ ਗਿਆ। ਤੇ ਹੁਣ ਜਾ ਕੇ ਰੈਸਟ ਰੁਸਟ ਕਰਾਂਗੇ, ਫਿਰ ਕੱਲ੍ਹ ਨੂੰ ਤੁਹਾਡੇ ਨਾਲ ਰੂਬਰੂ ਹੋਵਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ। ਇੱਕ ਵਾਰੀ ਫੇਰ ਕਹਿਣਾ, ਵੱਧ ਤੋਂ ਵੱਧ ਦਰਖਤ ਲਗਾਓ, savelife savewater ਤੇ ਕੁਦਰਤ ਨੂੰ ਬਚਾਓ ਬਸ। ਓਕੇ ਦੋਸਤੋ, ਬਾਏ ਬਾਏ।